ਨਹੀਂ ਪੁੱਤ, ਨਹੀਂ ਹਾਂ, ਉਹ ਆ ਫਿਰਦੀ ਜੁਗਨੀ, ਦਿਖਾਈ ਬਈ।
ਰਾ ਜੰਗ।
ਬਈ ਲੋਕਾਂ ਦਾ ਦੇਖ ਲਓ ਵੀ ਕੀ ਮੰਨ ਕੇ ਚਲੋ ਸੋਚ ਤੇ ਲੋਕ ਜਮਾਂ ਗਿਰ ਗਏ ਆ। ਆ ਨਿੱਕਾ ਜਿਹਾ ਬੱਚਾ, ਠੀਕ ਆ, ਆ ਰੇਹੜੀ ਹੈ ਜੀ ਆਪਣੀ, ਦਿਖਾਈ ਬਈ ਮਾੜਾ। ਇਹ ਇੱਥੇ ਪਤਾ ਨਹੀਂ ਕਿਉਂ ਛੱਡ ਛੱਡ ਕੇ ਜਾਂਦੇ ਆ, ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਲੋਕਾਂ ਦੀ। ਆਹ ਤਾਂ ਲੋਕ ਆ ਯਾਰ, ਹਵਾਲੇ ਕਰਦੇ ਨਾ ਸਾਡੇ, ਸਾਨੂੰ ਦੱਸ ਦਿਆ ਕਰੋ, ਅਸੀਂ ਕਿਤੇ ਇਹਨਾਂ ਦਾ ਕੋਈ ਕਰ ਦਈਏ ਹੱਲ। ਇੱਥੇ ਹੁਣ ਉਹ ਸਾਡੀ ਜੁਗਨੀ ਦੇ ਬੱਚੇ ਆ, ਠੀਕ ਆ, ਉਹਨੂੰ ਅੱਧੇ ਨਹਿਰ ਚੋਂ ਕੱਢ ਕੇ ਲਿਆਏ ਆ, ਬੱਚੇ ਉਹਦੇ ਮਰ ਗਏ ਵਿਚਾਰੀ ਦੇ, 6 ਬੱਚੇ ਨਹਿਰ 'ਚ ਡੁੱਬ ਗਏ, ਦੋ ਅਸੀਂ ਲੈ ਆਂਦੇ। ਉਹ ਹੁਣ ਜੇ ਜੁਗਨੀ ਦੀ ਨਿਗਾਹ ਪੈ ਜਾਂਦੀ, ਉਹਨੇ ਇਹਨੂੰ ਛੱਡਣਾ ਥੋੜੀ ਸੀ।
ਉਹ ਥੋੜੀ ਛੱਡ ਦੇ, ਉਹਨੇ ਦੇਖ ਵੀ ਲਿਆ ਸੀ।
ਉਹਨੂੰ ਮੁਸ਼ਕ ਆ ਗਿਆ ਤੇ ਉਹ ਭਾਲਦੀ ਫਿਰਦੀ ਸੀ। ਅਸੀਂ ਚਲੋ ਥੋੜੀ ਪੜਤਾਲ ਕਰੀ ਤੇ ਬਈ ਬੱਚਾ ਫੜ ਲਿਆ। ਚਲੋ ਹੁਣ ਇਹ ਸੇਫ ਆ, ਛੱਡ ਕੇ ਆਉਣੇ ਇਹਨੂੰ ਕਿਤੇ ਵਿਚਾਰੇ ਨੇ। ਨਹੀਂ ਪੁੱਤ, ਨਹੀਂ ਪੁੱਤ। ਹਾਂ, ਉਹ ਆ ਫਿਰਦੀ ਜੁਗਨੀ, ਦਿਖਾਈ ਬਈ।
ਰਾ ਜੰਗ।
ਆ ਹੁਣ ਇੱਥੇ ਬੱਚੇ ਦਿੱਤੇ ਨੇ, ਇਹਦੀ ਨਿਗਾਹ ਪੈ ਗਈ, ਇਹਨੇ ਛੱਡਣਾ ਥੋੜੀ ਸੀ, ਇਹਨੇ ਮਿੰਟ 'ਚ ਹੀ ਮਾਰ ਦੇਣਾ ਇਹਨੂੰ। ਤੇ ਇਹਨੂੰ ਕਿਤੇ ਕੋਈ ਸੇਫ ਜਗ੍ਹਾ ਤੇ ਛੱਡ ਦਿਓ, ਕਿਤੇ ਪਿੰਡ ਪੁੰਡ ਛੱਡ ਦਿਓ। ਵੀ ਯਾਰ ਸਮਝ ਨਹੀਂ ਆਉਂਦੀ ਵੀ ਲੋਕਾਂ ਦੀ ਵੀ ਵਾਕਈ ਸਹੀ ਗੱਲ ਆ ਵੀ ਗਿਰ ਗਈ ਦੁਨੀਆ ਜਮਾਂ ਨਾ ਸੋਚ ਤੇ।
ਹਾਂ।
ਜਾ ਪਰੇ ਹੋ ਜਾ, ਮੈਂ ਤਾਂ ਨਾ ਕਿਤੇ ਖਵਾ
ਪਾਸੇ। ਨਹੀਂ, ਨਹੀਂ, ਨਹੀਂ। ਹਟ।
ਆ ਦੇਖੋ, ਹੁਣ ਇਹਨੇ ਛੱਡਣਾ ਥੋੜੀ ਸੀਗਾ ਬਈ। ਪਰੇ ਚੱਲ, ਪਰੇ ਚੱਲ।
ਜੁਗਨੀ।
ਇਹਦੇ ਬੱਚੇ ਆ ਬਈ ਇੱਥੇ, ਬੱਚੇ ਇਹਦੇ ਬੜੀ ਮੁਸ਼ਕਲ ਨਾਲ ਅਸੀਂ ਬਚਾ ਕੇ ਲਿਆਂਦੇ। ਤੇ ਹੁਣ ਇਹ ਬੱਚਾ ਦੇਖੋ ਕਿਵੇਂ ਵਿਚਾਰਾ ਤੜਫ ਰਿਹਾ ਹਨਾ ਵੀ ਮੈਨੂੰ ਕਿਤੇ ਖਾ ਨਾ ਜਾਵੇ। ਤੇ ਉਹ ਨਾ ਤੇ ਫੜ ਲਿਆ। ਚਲੋ ਅਸੀਂ ਹੁਣ ਇਹਨੂੰ ਕਿਤੇ ਛੱਡਦੇ ਆਂ ਜਗ੍ਹਾ ਤੇ, ਬਾਬੇ ਦੀ ਇੱਥੇ ਡੇਰਾ ਹੈਗਾ, ਉੱਥੇ ਛੱਡ ਆਉਣੇ ਆ। ਤੇ ਬਈ ਅਸੀਂ ਤਾਂ ਦੇਖੋ ਤਰਲੇ ਮਾਰਦੇ ਫਿਰਦੇ ਆਂ, ਲੋਕਾਂ ਦੀਆਂ ਮਿੰਨਤਾਂ ਕਰਦੇ ਵੀ ਬਈ ਅਸੀਂ ਜਗ੍ਹਾ ਲੈਣੀ ਇਹਨਾਂ ਵਾਸਤੇ, ਸਾਨੂੰ ਯੋਗਦਾਨ ਕਰੋ ਸਾਨੂੰ, ਜਾਂ ਕੋਈ ਜਗ੍ਹਾ ਲੈ ਕੇ ਦਿਓ ਵੀ ਬੇਜ਼ਬਾਨਾਂ ਵਾਸਤੇ ਅਸੀਂ ਕੁਛ ਨਾ ਕੁਛ ਕਰਨਾ ਚਾਹੁੰਦੇ ਆ ਹਨਾ, ਇਹਨਾਂ ਵਾਸਤੇ ਸ਼ੈਲਟਰ ਬਣਾਉਣਾ, ਜਗ੍ਹਾ ਲੈਣੀ ਹੈ। ਤੇ ਕੁਛ ਕੁ ਲੋਕ ਬਈ ਇੰਨੇ ਗਿਰੇ ਹੋਏ ਵੀ ਆ ਵੀ ਆ ਛੋਟਾ ਬੱਚਾ ਦੱਸੋ ਵੀ ਕੀ ਇਹਨੇ ਤੁਹਾਡਾ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨੇ ਕੋਈ ਤੁਹਾਡੇ ਤੋਂ ਜ਼ਮੀਨ ਵੰਡਾਉਣੀ ਸੀਗੀ ਤੇ ਤੁਹਾਡੇ ਇਹ ਕੋਈ ਤੁਹਾਡੇ ਤੋਂ ਇਹਨੇ ਹਿੱਸਾ ਥੋੜੀ ਮੰਗਣਾ ਸੀਗਾ। ਫਿਰਦਾ ਰਹਿੰਦਾ ਵਿਚਾਰਾ ਉਹਦੀ ਮਾਂ ਕੋਲੇ। ਡੇਰਾ ਹੈਗਾ ਸੰਤ ਬਾਬਾ ਟਹਿਲਦਾਸ ਜੀ ਦਾ, ਉੱਥੇ ਛੱਡ ਆਉਣੇ। ਪਰ ਲੋਕਾਂ ਨੂੰ ਮੈਂ ਇੱਕ ਗੱਲ ਕਹਿਣਾ ਵੀ ਇਹ ਜਿਹੜੇ ਪਾਪ ਕਰਨੇ ਹਨਾ, ਇਹਨੂੰ ਇਹਦੀ ਮਾਂ ਤੋਂ ਦੂਰ ਕਰਤਾ ਤੁਸੀਂ। ਤੁਸੀਂ ਥੋੜਾ ਜਿਹਾ ਆਪਦੇ ਤੇ ਹਿਸਾਬ ਲਾਇਆ ਕਰੋ ਵੀ ਜੇ ਤੁਹਾਨੂੰ ਕੋਈ ਤੁਹਾਡੀ ਮਾਂ ਤੋਂ ਦੂਰ ਕਰ ਦੇ ਜਾਂ ਤੁਹਾਨੂੰ ਕੋਈ ਛੱਡ ਦੇ ਹਨਾ ਕਿਤੇ ਐ ਬੀਆਬਾਨ ਚ ਜਾ ਕੇ, ਤੁਹਾਡੇ ਬੱਚੇ ਨੂੰ ਕੋਈ ਛੱਡ ਦੇ, ਤਾਂ ਬਾਈ ਤੁਹਾਡੇ ਤੇ ਕੀ ਬੀਤੂਗੀ, ਤੇ ਉਵੇਂ ਹੀ ਇਹਦੀ ਮਾਂ ਤੇ ਤੇ ਇਹ ਬੱਚੇ ਤੇ ਕੀ ਬੀਤੂਗੀ। ਹੈਂ?
ਸਹੀ ਗੱਲ ਹੈ।
ਪਰ ਥੋੜੀ ਮੋਟੀ ਸ਼ਰਮ ਮੰਨਿਆ ਕਰੋ ਲੋਕੋ। ਐਡੇ ਐਡੇ ਪਾਪ ਇਹ ਤੁਹਾਡੇ ਤੋਂ ਦਿੱਤੇ ਨਹੀਂ ਜਾਣੇਗੇ। ਜਿੱਦੇ ਆ ਗਿਆ ਨਾ ਹਿਸਾਬ ਲੈਣ ਵਾਲਾ, ਕੋਈ ਨਹੀਂ ਤੁਸੀਂ ਰੋਟੀ ਪਾਣੀ ਪਾ ਸਕਦੇ ਤੇ ਐਡੇ ਐਡੇ ਪਾਪ ਨਾ ਕਰਿਆ ਕਰੋ। ਕੋਈ ਨਹੀਂ, ਹੁਣ ਇਹਨੂੰ ਅਸੀਂ ਛੱਡ ਕੇ ਆਉਣੇ, ਫਿਰ ਅਪਡੇਟ ਤੁਹਾਨੂੰ ਬਾਕੀ ਅਸੀਂ ਦਿੰਦੇ ਰਵਾਂਗੇ ਜੀ।
ਤੇ ਬਈ ਆਪਾਂ ਇਹਨੂੰ ਛੱਡਣ ਚੱਲੇ ਆ ਤੇ ਆਪਣੀਆਂ ਵੀਡੀਓ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਆਪਦਾ ਯੋਗਦਾਨ ਵੀ ਪਾਇਆ ਕਰੋ। ਆਪਾਂ ਜਗ੍ਹਾ ਲੈਣੀ ਇਹਨਾਂ ਵਾਸਤੇ, ਸ਼ੈਲਟਰ ਬਣਾਉਣਾ, ਆਪਦਾ ਤਿਲ ਫੁੱਲ ਥੋੜਾ ਘੱਟ ਤੋਂ ਘੱਟ ਜਿੰਨਾ ਵੀ ਕੋਈ ਭੈਣ ਭਰਾ ਕਰ ਸਕਦਾ ਹਨਾ, ਕਿਉਂਕਿ ਬੂੰਦ ਬੂੰਦ ਨਾਲ ਦਰਿਆ ਭਰ ਜਾਂਦੇ ਆ ਜੀ। ਤੇ ਆਪਾਂ ਵੀ ਬੂੰਦ ਬੂੰਦ ਨਾਲ ਬਈ ਦਰਿਆ ਭਰਨਾ। ਥੋੜਾ ਕੋਈ 10 ਰੁਪਏ, 5 ਰੁਪਏ, ਜਿੰਨੀ ਵੀ ਕੋਈ ਹੈਲਪ ਕਰ ਸਕਦਾ ਕਰਿਆ ਕਰੋ। ਇਹ ਬੇਜ਼ਬਾਨਾਂ ਦੀਆਂ ਦਵਾਈਆਂ, ਫੀਡ, ਇਹਨਾਂ ਨੂੰ ਸਾਂਭ ਸੰਭਾਲ ਕਰਨੀ ਔਖਾ ਸਾਨੂੰ ਬਹੁਤ ਹੋ ਜਾਂਦਾ। ਤੇ ਪਰ ਚਲੋ ਪਰਮਾਤਮਾ ਨੇ ਜਦੋਂ ਵਾਹਿਗੁਰੂ ਨੇ ਜ਼ਿੰਮੇਵਾਰੀ ਦਿੱਤੀ ਆ ਤੇ ਫਿਰ ਇਹਨੂੰ ਨਿਭਾਉਣਾ ਵੀ ਪਊਗਾ ਹਨਾ। ਤੇ ਤੁਸੀਂ ਵੀ ਸਾਰੇ ਜ਼ਿੰਮੇਵਾਰ ਬਣੋ ਜੀ ਤੇ ਯੋਗਦਾਨ ਜ਼ਰੂਰ ਪਾਇਆ ਕਰੋ ਆਪਦਾ। ਫੀਡ ਵਾਸਤੇ ਜਗ੍ਹਾ ਲੈਣੀ ਹੈ, ਬਾਕੀ ਜੇ ਕੋਈ ਜਗ੍ਹਾ ਲੈ ਕੇ ਦੇ ਸਕਦਾ ਸਾਨੂੰ, ਆਪਾਂ ਸ਼ੈਲਟਰ ਬਣਾਉਣਾ ਇਹਨਾਂ ਵਾਸਤੇ ਤੇ ਇਹਨਾਂ ਦੀ ਸਾਂਭ ਸੰਭਾਲ ਕਰਨ ਵਾਸਤੇ ਵੀ ਜਿਹੜੇ ਵੀ ਕੋਈ ਲੋਕ ਐ ਛੱਡ ਜਾਂਦੇ ਆ ਛੋਟੇ ਬੱਚੇ ਜਾਂ ਕੋਈ ਕਿਸੇ ਦੀ ਹੱਡੀ ਟੁੱਟ ਗਈ ਹੈ ਨਾ, ਲੱਤਾਂ ਟੁੱਟ ਗਈਆਂ, ਬਾਹਾਂ ਟੁੱਟ ਗਈਆਂ, ਤੇ ਉਹਨਾਂ ਨੂੰ ਸਾਂਭ ਸੰਭਾਲ ਕਰਨਾ। ਤੇ ਆਪਾਂ ਜਗ੍ਹਾ ਲੈਣੀ ਹੈ, ਸਾਰੇ ਜਣੇ ਮੈਂਬਰਸ਼ਿਪ ਲਓ ਸਾਡੀ, ਮੈਂਬਰ ਬਣੋ ਤੇ ਸਾਡਾ ਯੋਗਦਾਨ ਕਰੋ ਜੀ। ਠੀਕ ਹੈ।